ਹਾਂਜੀ ਦੋਸਤੋ, ਇੱਕ ਆਪਾਂ ਨੇ ਗੱਲ ਕਰਨੀ ਹੈ ਜੀ। ਇੱਕ ਮੈਂ ਅੱਜ ਵੀਡੀਓ ਦੇਖੀ, ਕਿਸੇ ਵਿਆਹ ਦੀ ਵੀਡੀਓ। ਉਹ ਵਿਆਹ ਦੀ ਵੀਡੀਓ ਜੀ, ਵਿਆਹ ਦੇ ਵਿੱਚ ਜਿਵੇਂ ਭੰਗੜੇ ਵਾਲੇ ਮੁੰਡੇ ਆਉਂਦੇ ਨੇ, ਉਹ ਬੋਲੀਆਂ ਪਾਉਂਦੇ ਨੇ, ਭੰਗੜਾ ਪਾਉਂਦੇ ਨੇ, ਤੇ ਇੱਕ ਜੀ ਉੱਥੇ ਨੌਜਵਾਨ ਬੇਟੀ ਖੜੀ ਹੈ ਉੱਥੇ ਵਿਆਹ ਦੇ ਵਿੱਚ। ਤਾਂ ਉਹਦੀ ਇੱਕ ਦਿਨ ਪਹਿਲਾਂ ਵੀ ਵੀਡੀਓ ਦੇਖੀ ਸੀ ਕਿ ਕਹਿੰਦੇ ਵੀ ਉਹਦੀਆਂ ਨਾ ਨੇਚਰਲੀ ਅੱਖਾਂ ਬਹੁਤ ਬਿੱਲੀਆਂ ਨੇ। ਠੀਕ ਹੈ ਜੀ, ਚਲੋ ਪਰਮਾਤਮਾ ਦੀ ਦੇਣ ਹੈ ਜੀ, ਪਰਮਾਤਮਾ ਕਿਸੇ ਇਨਸਾਨ ਨੂੰ ਇੰਨਾ ਸੋਹਣਾ ਬਣਾਉਂਦਾ ਜੀ। ਤਾਂ ਉਹ ਭੈਣ ਉੱਥੇ ਖੜੀ ਹੈ, ਉਹ ਮੁੰਡੇ ਜੀ ਉੱਥੇ ਬੋਲੀ ਪਾਉਂਦੇ ਨੇ, ਤੇਰੀਆਂ ਅੱਖਾਂ ਨੇ ਮੁੰਡੇ ਪੱਟ ਤੇ ਨੀ, ਬਿੱਲੇ ਬਿੱਲੇ ਅੱਖਾਂ ਵਾਲੀ, ਕੋਈ ਇਦਾਂ ਦੀ ਵੀਡੀਓ ਹੈ। ਦੇਖੋ, ਉਹ ਵੀਡੀਓ ਮੈਂ ਦੇਖੀ ਤਾਂ ਮੈਂ ਕਿਹਾ ਵੀ ਇਹਦੇ ਉੱਤੇ ਵੀਡੀਓ ਪਾਉਣੀ ਚਾਹੀਦੀ ਹੈ। ਜਿਹੜੇ ਮੁੰਡਿਆਂ ਨੇ ਉਹਦੇ ਉੱਤੇ ਬੋਲੀ ਪਾਈ ਹੈ, ਠੀਕ ਹੈ, ਉਹਨਾਂ ਨੂੰ ਬੇਨਤੀ ਹੈ ਵੀ ਭਰਾਵੋ, ਕਿਉਂ ਆਪਾਂ ਜਲੂਸ ਆਪਣਾ ਕੱਢਦੇ ਹਾਂ? ਠੀਕ ਹੈ ਜੀ, ਰੱਬ ਨੇ ਉਹਨੂੰ ਸੂਰਤ ਬਣਾ ਕੇ ਸੂਰਤ ਬਣਾਈ ਹੈ ਰੱਬ ਨੇ, ਠੀਕ ਹੈ ਜੀ। ਤਾਂ ਉਹ ਆਪਣੀ ਧੀ ਹੈ, ਆਪਣੀ ਭੈਣ ਹੈ, ਠੀਕ ਹੈ ਜੀ। ਆਪਾਂ ਆਪਣੀਆਂ ਧੀਆਂ ਭੈਣਾਂ ਤੇ ਹੀ ਇੱਦਾਂ ਦੀਆਂ ਬੋਲੀਆਂ ਪਾਵਾਂਗੇ? ਜੇ ਕੋਈ ਉੱਥੇ ਜਿਹਨਾਂ ਨੇ ਬੋਲੀ ਪਾਈ ਹੈ, ਜਿਹੜਾ ਭੰਗੜਾ ਪਾ ਰਹੇ ਨੇ, ਉਹਨਾਂ ਦੀ ਕੋਈ ਧੀ ਭੈਣ ਉੱਥੇ ਖੜੀ ਹੁੰਦੀ ਤਾਂ ਉਹ ਕੀ ਕਹਿੰਦੀ? ਜਾਂ ਉਹ ਮੰਨ ਲਓ ਵੀਡੀਓ ਦੇਖ ਕੇ ਉਹਨਾਂ ਦੇ ਘਰ ਦੇ ਮਾਂ ਪਿਓ ਜਾਂ ਉਹਨਾਂ ਦੇ ਭੈਣ ਭਰਾ ਕੀ ਕਹਿਣਗੇ? ਠੀਕ ਹੈ, ਦੇਖੋ ਉਹ ਵੀ ਕਿਸੇ ਦੀ ਧੀ ਹੈ, ਕਿਸੇ ਦੀ ਭੈਣ ਹੈ, ਸਤਿਕਾਰਯੋਗ ਬੇਟੀ ਹੈ। ਠੀਕ ਹੈ ਜੀ। ਗਾਂਹ ਨੂੰ ਵੀਰੋ ਇਹੋ ਜਿਹਾ ਕੋਈ ਵੀ ਮਤਲਬ ਵੀ ਆਪਾਂ ਕੰਮ ਨਾ ਕਰੀਏ, ਆਪਾਂ ਹਰ ਧੀ ਭੈਣ ਦੀ ਇੱਜ਼ਤ ਕਰੀਏ। ਠੀਕ ਹੈ, ਆਪਾਂ ਇੱਜ਼ਤ ਕਰਾਂਗੇ ਤਾਂ ਇੱਜ਼ਤ ਦੇ ਵੱਟੇ ਆਪਾਂ ਨੂੰ ਇੱਜ਼ਤ ਮਿਲਦੀ ਹੈ। ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਧੀਆਂ ਭੈਣਾਂ ਦਾ ਜਿੰਨਾ ਸਤਿਕਾਰ ਕਰੀਏ ਓਨਾ ਹੀ ਚੰਗਾ ਹੈ ਜੀ। ਠੀਕ ਹੈ, ਮਾਵਾਂ, ਭੈਣਾਂ, ਧੀਆਂ, ਮਹਾਰਾਜ ਵੀ ਬਾਣੀ ਦੇ ਵਿੱਚ ਆਪਾਂ ਨੂੰ ਕਹਿੰਦੇ ਨੇ ਵੀ ਧੀਆਂ ਭੈਣਾਂ ਦੀ ਇੱਜ਼ਤ ਕਰਨੀ, ਧੀਆਂ ਭੈਣਾਂ ਦਾ ਮਾਣ ਸਨਮਾਨ ਕਰਨਾ ਬਹੁਤ ਚੰਗੀ ਗੱਲ ਹੈ। ਬੇਗਾਨੀ ਧੀ ਭੈਣ ਨੂੰ ਜੇ ਕੋਈ ਹਰ ਇਨਸਾਨ ਆਪਣੀ ਧੀ ਭੈਣ ਸਮਝੇ, ਠੀਕ ਹੈ ਜੀ। ਜੇ ਕੋਈ ਵੱਡੀ ਹੈ ਤਾਂ ਉਹ ਆਪਣੀ ਮਾਂ ਦੇ ਸਮਾਨ ਹੈ ਜੀ, ਜੇ ਕੋਈ ਬਰਾਬਰ ਦੀ ਹੈ ਤਾਂ ਆਪਣੀ ਭੈਣ ਹੈ, ਜੇ ਕੋਈ ਛੋਟੀ ਹੈ ਤਾਂ ਆਪਣੀ ਧੀ ਹੈ ਜੀ। ਇਹ ਆਪਾਂ ਨੂੰ ਮਹਾਰਾਜ ਦੀ ਬਾਣੀ ਕਹਿੰਦੀ ਹੈ, ਠੀਕ ਹੈ। ਤਾਂ ਆਪਾਂ ਕਿਸੇ ਵੀ ਧੀ ਭੈਣ ਦੇ ਉੱਤੇ ਇਹੋ ਜਿਹੀਆਂ ਬੋਲੀਆਂ ਪਾਉਣੀਆਂ ਜਾਂ ਇਹੋ ਜਿਹੇ ਗਾਣੇ ਗਾਣੇ ਗਾਣੇ, ਇਹ ਆਪਣੇ ਵਾਸਤੇ ਵੀਰੋ ਗਲਤ ਹੈ। ਠੀਕ ਹੈ ਜੀ। ਜੇ ਕਿਸੇ ਨੂੰ ਕੋਈ ਮੇਰੀ ਗੱਲ ਨਹੀਂ ਚੰਗੀ ਲੱਗਦੀ ਤਾਂ ਮਾਫੀ ਚਾਹੁੰਦਾ ਜੀ, ਪਰ ਜਿਹੜੀ ਗੱਲ ਧੀਆਂ ਭੈਣਾਂ ਦੀ ਹੈ, ਦੇਖੋ ਜੀ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ, ਆਪਾਂ ਨੂੰ ਵੱਧ ਤੋਂ ਵੱਧ ਧੀਆਂ ਭੈਣਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ। ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ।